ਇੱਦਾਂ ਵਾ ਵੀ ਸਪੋਜ਼ ਕਰ ਲਓ ਇੱਦਾਂ ਪਤਾ ਲੱਗੇ ਵੀ ਯਾਰ ਕੈਮਰਾ ਅਸਲ 'ਚ ਨਾ ਅੱਜ ਤੋਂ ਹਜ਼ਾਰ ਸਾਲ ਪਹਿਲਾਂ ਬਣ ਗਿਆ ਸੀ ਕਿਤੇ, ਪਰ ਆਮ ਲੋਕਾਂ ਨੂੰ ਨਹੀਂ ਪਤਾ ਸੀ। ਗੁਰੂ ਸਾਹਿਬ ਦੀਆਂ ਕਿਸੇ ਨੇ ਕੈਮਰੇ ਨਾਲ ਫੋਟੋਆਂ ਖਿੱਚੀਆਂ ਹਨਾ ਅਸਲ 'ਚ, ਤਾਂ ਵੀ ਗੁਰਸਿੱਖਾਂ ਨੂੰ ਉਹਦੀ ਪੂਜਾ ਨਹੀਂ ਕਰਨੀ ਜੇ ਮੈਂ ਇੱਦਾਂ ਸਪੋਜ਼ ਕਰ ਲਓ ਹਨਾ ਸਾਡੀ।
ਹਾਂ ਹਾਂਜੀ। ਨਹੀਂ ਚਾਹੀਦੀ, ਉਹੀ ਮੈਂ ਗੱਲ ਕਰਦਾ। ਹੂੰ।
ਪਰ ਹੁਣ ਜਿਹੜੀ ਮੂਰਤ ਆ ਨਾ, ਮੂਰਤ ਜ਼ਰੂਰ ਹੈਗੀ ਆ। ਦੇਖੋ ਕਿਹੜੀ ਆ ਵੀ ਮੈਂ ਤੁਹਾਨੂੰ ਜਿਹੜੀ ਇਹ ਚੀਜ਼ ਨੂੰ ਮੇਰੀ ਧਿਆਨ ਦਿਓ ਵੀ ਮੈਂ ਬਾਰ-ਬਾਰ ਕਹਿੰਦਾ ਨਾਨ ਡਾਇਮੈਂਸ਼ਨਲ, ਬਿਨਾਂ ਬਾਉਂਡਰੀ ਲਾਈਨ, ਰੇਖਾ ਚਿੱਤਰ ਨਹੀਂ ਬਣ ਸਕਦਾ ਉਹਦਾ। ਤੇ ਜਿਹੜੀ ਇਹ ਫੋਟੋ ਕੈਮਰੇ ਵਾਲੀ ਉਹਦਾ ਰੇਖਾ ਚਿੱਤਰ ਆ, ਪਰ ਮੂਰਤ ਹੈਗੀ ਆ ਗੁਰਬਾਣੀ 'ਚ। ਇਹ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਨਾ ਵੀ ਅਕਾਲ ਮੂਰਤ, ਉਹਦੀ ਕੋਈ ਮੂਰਤ ਨਹੀਂ ਹੈਗੀ। ਇਹ ਇਹ ਫਿਰ ਫਿਰ ਬੰਦਾ ਤਾਂ ਹੀ ਤਾਂ ਕਨਫਿਊਜ਼ਨ ਹੋ ਰਿਹਾ ਵਾ ਵੀ ਫਿਰ ਬੰਦੇ ਇੱਕ ਇੰਨੀ ਇੰਨੀਆਂ ਵੱਡੀਆਂ ਸਿੱਖਾਂ ਦੀਆਂ ਤਾਂ ਪਈਆਂ ਵੀ ਇਹ ਧਿਆਨ ਕਿਹਦੇ ਨਾਲ ਜੁੜਨ ਜੁੜਨ ਕਿਤੇ ਜੁੜਨਾ ਤੇ ਹੈਗਾ ਨਾ। ਆਹ ਦੇਖੋ ਮੈਂ ਤੁਹਾਡੇ ਕੋਲ ਘੱਟੋ ਘੱਟ ਚਾਰ ਚਾਰ ਸਕਰੀਨਸ਼ਾਟ ਲਾਉਂਗਾ ਮੈਂ ਅੱਜ- ਅਰਥ ਨਹੀਂ। ਤੁਸੀਂ ਪਹਿਲਾਂ ਤੁਸੀਂ ਪਹਿਲਾਂ ਇਹ ਮੰਨੋ ਵੀ ਮੂਰਤ ਕਿਹੜੀ ਦੀ ਗੱਲ ਹੋ ਰਹੀ ਆ, ਇੱਥੇ ਬਾਰ-ਬਾਰ ਹੋ ਰਹੀ ਆ। ਅਕਾਲ ਮੂਰਤ ਵਰ ਪਾਇਆ ਅਬਿਨਾਸੀ ਕਦੇ ਨਾ ਮਰੇ ਜਾਇਆ, ਹੈ ਨਾ, ਸਾਸ ਗਿਰਾਸ ਨਾ ਵਿਸਰੇ ਸਫਲ ਮੂਰਤ ਗੁਰ ਆਪ। ਇੱਥੇ ਗੁਰੂ ਨਹੀਂ ਲਿਖਿਆ, ਗੁਰ ਆ, ਗੁਰ ਗੁਰ ਸ਼ਬਦ ਵਾ, ਸਤਿਗੁਰ ਸ਼ਬਦ ਉਜਾਰੋ ਦੀਪਾ। ਕਿਹੜਾ ਸਤਿਗੁਰ ਗੁਰ, ਇੱਥੇ ਗੁਰੂ ਨਹੀਂ ਲਿਖਿਆ। ਗੁਰ ਕਿਹੜਾ, ਕਿਹੜਾ ਭੇਦ ਪ੍ਰਗਟ ਹੋਇਆ? ਗੁਰ ਹੁੰਦਾ ਜਿਹੜਾ ਭੇਦ ਨੂੰ ਖੋਲ ਦੇਵੇ, ਉਹ ਜਿਹੜਾ ਉਹ ਪ੍ਰਗਟ। ਇਸ ਕਰਕੇ ਮੂਰਤ ਤੋਂ ਬਿਨਾਂ ਤੁਸੀਂ ਧਿਆਨ, ਅਕਾਲ ਮੂਰਤ ਅਜੂਨੀ ਸੰਪੋ ਮਨ ਸਿਮਰਤ ਠੰਡਾ ਥੀਵਾ ਜੀਓ। ਉਹ ਮੂਰਤ ਮੂਰਤ ਹੈਗੀ ਆ, ਪਰ ਫੇਰ ਵੀ ਉਹ ਕਾਲ ਵਾਲੀ ਚ ਕਾਲ ਵਾਲੀਆਂ ਸਾਰੀਆਂ, ਜਿਵੇਂ ਬੰਦੇ ਦੀਆਂ ਬਾਹਾਂ ਨੇ, ਵੱਡਾ ਵਾ ਛੋਟਾ ਵਾ, ਇੱਕ ਅੱਖ ਆ, ਵੀਹ ਅੱਖਾਂ ਨੇ, ਦਸ ਲੱਖ, ਇਹ ਤੇ ਸਾਰੀਆਂ ਕਾਲ ਵਾਲੀਆਂ ਅੱਖ- ਮੂਰਤਾਂ ਨੇ। ਮੂਰਤ ਫੇਰ ਵੀ ਆ, ਉਹਨੂੰ ਉਹਨੂੰ ਮਿਲਣਾ, ਉਹਨੂੰ ਉਹਦੇ ਨਾਲ ਤੇ ਜੁੜਨਾ ਨਹੀਂ ਤੇ ਫਿਰ ਧਿਆਨ ਤੁਸੀਂ ਗੁਰ ਮੂਰਤ ਸਿਉ ਲਾਏ ਧਿਆਨ। ਹੁਣ ਧਿਆਨ ਕਾਹਦੇ ਨਾਲ ਲਾਓਗੇ ਜੇ ਹੈ ਹੀ ਕੁਛ ਨਹੀਂਗਾ, ਫਿਰ ਧਿਆਨ ਕਿੱਦਾਂ ਲੱਗ ਸਕਦਾ? ਸੋ ਇਹ ਜਿਹੜੀ ਚੀਜ਼ ਹੈ ਇਹ ਬ- ਇਹ ਨਹੀਂ।
ਧਿਆਨ ਧਿਆਨ ਹਾਂਜੀ, ਮੈਂ ਕਿਹਾ ਜਿਹੜਾ ਧਿਆਨ ਨਹੀਂ ਲਾਉਣਾ ਸੀ ਧੁੰਨ ਦੇ ਵਿੱਚ ਲਾਉਣਾ, ਇਹ ਸ਼ਬਦ ਦੀ ਧੁੰਨ ਵਿੱਚ ਲਾਉਣਾ, ਵਾਹਿਗੁਰੂ ਦੀ ਧੁੰਨ ਆ।
ਹਾਂਜੀ ਬੋਲੋ। ਤੁਹਾਨੂੰ ਕਿਹਨੇ ਕਿਹਾ ਧੁੰਨ ਚ ਲਾਉਣਾ? ਮਤਲਬ ਧੁੰਨ ਧੁੰਨ ਤੇ ਆਪ ਕਾਲ ਚ ਹੁੰਦੀ ਹੈ, ਕਾਲ ਤੋਂ ਬਿਨਾਂ ਧੁੰਨ ਕਿੱਦਾਂ ਰਹੂਗੀ?
ਇਹ ਧਿਆਨ ਲਾਉਣਾ ਕਿੱਥੇ ਆ ਫਿਰ?
ਹਾਂ, ਮੈਂ ਤੁਹਾਨੂੰ ਕਹਿਣ ਡਿਆ ਮੂਰਤ ਹੈਗੀ ਆ, ਨਿਸ਼ਾਨ ਹੈਗਾ ਵਾ ਸਿੱਖੀ 'ਚ। ਪਰ ਮੈਂ ਫੇਰ ਵੀ ਤੁਹਾਨੂੰ ਕਹਿ ਰਿਹਾ ਵੀ ਉਹ ਮੂਰਤ ਹੈਗੀ ਪਰ ਉਹ ਕਾਲ ਵਾਲੀ ਨਹੀਂ ਗੀ, ਤੇ ਫੇਰ ਵੀ ਹੈਗੀ ਆ। ਇਹ ਇਹ ਤੇ ਅਸ- ਅਸੀਂ ਤੇ ਇਹ ਤੇ ਬਹੁਤ ਵੱਡਾ ਇੱਕ ਸਾਡੇ ਕੋਲ ਕਨਫਿਊਜ਼ਨ ਆ ਗਿਆ। ਇਹ ਇਹ ਤੇ ਮਤ ਸੀਗਾ ਵੇਦ ਵੇਦਾ ਪਤਾ ਨਹੀਂਗਾ ਕਹਿੰਦੇ ਕੀ ਆ ਕੋਈ, ਇਹਦੇ ਮੁਸਲਮਾਨਾਂ ਦਾ ਚੱਕਰ ਸੀਗਾ ਕਿ ਸਾਨੂੰ ਪਤਾ ਨਹੀਂ ਅੱਲਾ ਕੀ ਆ ਤੇ ਅਸੀਂ ਕਿੱਥੇ ਜੁੜੀਏ, ਤੇ ਉਹਨਾਂ ਦੀ ਮਜਬੂਰੀ ਸੀ ਵੀ ਉਹ ਪੈਗੰਬਰ ਦੀ ਉਮਤ ਬਣ ਗਏ, ਕੋਈ ਦੇ- ਅਵਤਾਰਾਂ ਦੇਵੀ ਦੇਵ। ਹੁਣ ਹਿੰਦੂ ਕੀ ਕਹਿੰਦੇ ਆ, अरे असली जो ईश्वर है या सृष्टि करता है उसको तो कोई जानता नहीं, वो तो एक ही होगा, पर हमें पता ही नहीं क्या उसको तो हम पूजा भी नहीं कर सकते, ध्यान भी नहीं लगा सकते, तो हमारी मजबूरी है, हम जानते हैं ये देवी देवता असली वो नहीं है, ਪਰ ਹ- ਸਾਡੀ ਮਜਬੂਰੀ ਆ ਵੀ ਇਹਨਾਂ ਦੀ ਅਸੀਂ ਮਾਇਆ ਦੀ ਪੂਜਾ ਕਰਨੀ।
ਹੂੰ।
ਅਸੀਂ ਆਪਣੇ ਇਹ ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ ਵੀ ਅਸੀਂ ਸਾਨੂੰ ਸਿੱਖਾਂ ਨੂੰ ਹੋਰ ਡੂੰਘੇ ਜਾਣਾ ਪੈਣਾ ਵਾ। ਅਸੀਂ ਜਿਹੜੇ ਅਰਥਾਂ ਕੁਝ ਗੜਬੜ ਹੋਏ ਆ, ਸਾਨੂੰ ਇਹ ਸਮਝਣੀ ਪੈਣੀ ਆ। ਹੁਣ ਇੱਥੇ ਬਾਰ-ਬਾਰ ਆ ਰਹੀ ਹੈ, ਸੇਵਾ ਪੂਜ ਕਰੋ ਤਿਸ ਮੂਰਤ ਕੀ, ਨਾਨਕ ਤਿਸ ਪੱਗ। ਮੇਰੇ ਕੋਲ ਕੱਟੀ ਗਈ ਅੱਗੇ। ਇੱਥੇ ਕਿਹੜੀ ਆ ਰਹੀ ਹੈ? ਕਾਮ ਕ੍ਰੋਧ ਮੋਹ ਬਸ ਪ੍ਰਾਣੀ ਹਰ ਮੂਰਤ ਬਿਸਰਾਈ, ਲੋਭ ਮੋਹ ਮਾਇਆ ਮਮਤਾ ਫੁਨ ਆਉ ਵਿਖਿਆਨ ਸੇ, ਹਰਖ ਰੋਗ ਪਰਸੇ ਜਿਹ ਨਾਹਨ ਸੋ ਮੂਰਤ ਹੈ ਦੇਵਾ। ਉਹ ਵਾਲੀ ਆ ਕਿਹੜੀ ਮੂਰਤ ਆ? ਹੁਣ ਇਹ ਨਾ ਤੇ ਵਿਸ਼ਨੂੰ ਦੀ ਆ ਚਤੁਰਭੁਜ ਵਾਲੀ, ਨਾ ਸ਼ੰਖ ਵਾਲੀ ਆ, ਨਾ ਉਹ ਰਾਮ ਦੀ ਆ, ਨਾ ਇਹ ਕਿਸੇ ਬ੍ਰਹਮਾ ਦੀ ਆ, ਨਾ ਇਹ ਕਿਸੇ ਸੱਤਵੇਂ ਅਸਮਾਨ ਤੇ ਬੈਠੇ ਕੁਰਸੀ ਤੇ ਦੀ ਆ। ਇਹ ਮੂਰਤ ਤੋਂ ਬਿਨਾਂ ਫਿਰ ਧਿਆਨ ਵਿਚਾਰ ਜੁੜੋਗੇ ਕਾਹਦੇ ਨਾਲ? ਮਤਲਬ ਇਹ ਜੀ ਜਿਹੜੀ ਚੀਜ਼ ਆ, ਮੈਂ ਇਹ ਮੈਂ ਜਿਹੜਾ ਇੱਕ ਆਪਣੇ ਆ ਨਾ ਵੀ ਮੂਰਤ ਹੈ ਹੈ ਹੀ ਕੁਛ ਨਹੀਂਗਾ, ਮੈਂ ਉਹਦੇ ਨਾਲ ਨਹੀਂ ਹੈਗਾ ਸਹਿਮਤ ਇਸ ਵਿਚਾਰ ਨਾਲ, ਨਾ ਹੀ ਗੁਰਬਾਣੀ ਇਹ ਗੱਲ ਕਿਤੇ ਕਰ ਰਹੀ ਆ ਜਿਹੜੀ। ਹਾਂ, ਇਹ ਗੱਲ ਹੈਗੀ ਆ ਵੀ ਉਹ ਆਕਾਰ ਵਾਲੀ ਕਾਲ ਵਾਲੀ ਮੂਰਤ ਨਹੀਂ, ਵੀ ਉਹਦੀ ਰੂਪ ਰੇਖਾ ਰੇਖਾ ਚਿੱਤਰ ਨਹੀਂ ਬਣ ਸਕਦਾ। ਕਿਹੜੀ ਫਿਰ ਬੰਦਾ ਕਹੂਗਾ ਫਿਰ ਏਦਾਂ ਕਿੱਦਾਂ ਹੋ ਸਕਦਾ ਭਾਜੀ? ਤਾਂ ਹੀ ਇਹ ਤੇ ਗੁਰਬਾਣੀ ਕਹਿ ਰਹੀ ਆ ਵੀ ਬੁਝਾਰਤ ਬੁਝਾਈ ਆ ਉਹਨੇ। ਇਹ ਇਹ ਰਿਡਲ ਇਹ ਸੋਲਵ ਕੀਤੀ ਆ। ਦੁਨੀਆ ਇੱਥੇ ਫਸੀ ਸੀ, ਜਿਹੜਾ ਨਿਰਗੁਣ ਸਰਗੁਣ ਵਾਲਾ ਜਿਹੜਾ ਰੌਲਾ ਸੀਗਾ ਉਹ ਇੱਥੇ ਤੇ ਫਸਿਆ ਸੀਗਾ। ਜਿਹੜਾ ਕਬੀਰ ਸਾਹਿਬ ਦਾ ਸ਼ਬਦ ਪੜ੍ਹਿਆ ਵਾ ਵੀ ਜੇ ਅਸੀਂ ਉਹ ਆਹ ਪੁਰਾਣੇ ਅੱਖਰ ਕਰਨੇ ਆ ਤੇ ਫਿਰ ਆ ਜਾਂਦਾ ਵੀ ਵੱਡਾ ਛੋਟਾ ਸੋਹਣਾ ਕਾਲਾ ਅਗਲੀ, ਅੱਖਾਂ ਸੋਹਣੀਆਂ ਭੈੜੀਆਂ, ਤੇ ਇਹ ਇਹ ਅੱਖਰ ਖਿਰ ਜਾਏਂਗੇ ਸਾਰੇ ਕਰਮ ਨਾਮ ਕੀਰਤਨ ਜਿਹੜੇ ਆ, ਤੇ ਉਹ ਅੱਖਰ ਫਿਰ ਕਹਿੰਦੇ ਮਨ ਨਹੀਂ ਟਿਕਦਾ। ਸੋ ਅਸੀਂ ਜਿਹੜੀ ਆ ਇਹ ਇਹ ਇਸ ਗੱਲ ਨੂੰ ਉੱਤੇ ਸਿੱਖਾਂ ਨੂੰ ਇਹੀ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਅਸੀਂ ਗੱਲਾਂ ਜਿਹੜੀਆਂ ਕਰ ਰਹੇ ਹਾਂ ਉਹ ਅਸੀਂ ਸਰਫੇਸ ਲੈਵਲ ਦੀਆਂ ਗੱਲਾਂ ਕਰ ਰਹੇ ਹਾਂ। ਇਹੋ ਜਿਹੀਆਂ ਗੱਲਾਂ ਤੇ ਆਰਿਆ ਸਮਾਜੀ ਵੀ ਕਰ ਦੇਣਗੇ, ਇਹੋ ਜਿਹੀਆਂ ਗੱਲਾਂ ਤੇ ਕਾਮਰੇਡ ਨਾਸਤਿਕ ਵੀ ਕਰ ਦੇਣਗੇ, ਇਹੋ ਜਿਹੀਆਂ ਗੱਲਾਂ ਤੇ ਕੁਝ ਮੁਸਲਮਾਨ ਵੀ ਕਰ ਦੇਣਗੇ, ਪਰ ਇਹ ਨਹੀਂ, ਉੱਥੇ ਤੇ ਉੱਥੇ ਤੇ ਫਿਰ ਬੰਦੇ ਦੀ ਭਟਕਣਾ ਕਿੱਥੇ ਮੁੱਕਦੀ ਆ। ਆ ਗੁਰਦੇਵ ਸ਼ਾਂਤ ਸਤ ਬੁੱਧ ਮੂਰਤ ਹੁਣ ਕੱਟਿਆ ਗਿਆ ਤੁਹਾਡੇ ਏਦਾਂ ਆ ਇੱਕ ਅੰਗ ਆ ਇਹ ਹੋਰ ਮੈਂ ਅੱਗੇ ਸਕਰੀਨਸ਼ਾਟ ਲਾਉਣਾ, ਇਹ ਤੇ ਜੇ ਚੌਥਾ ਹਿੱਸਾ ਵਾ ਅਜੇ ਪੰਕਤੀਆਂ। ਤੇ ਇਹ ਸਾਨੂੰ ਇਹਦੇ ਲਈ ਮੰਨਣਾ ਪੈਣਾ ਵਾ ਵੀ ਸਾਡੀ ਵਿਆਖਿਆਵਾਂ 'ਚ ਅਜੇ ਕੁਛ ਕਮੀ ਗੜਬੜ ਰਹਿ ਗਈ ਆ। ਅਸੀਂ ਇਸੇ ਕਰਕੇ ਸਾਡੇ ਜਿਹੜੇ ਵਿਰੋਧ ਹੋ ਰਹੇ ਨੇ, ਇਸੇ ਕਰਕੇ ਅਸੀਂ ਇਕੱਠੇ ਨਹੀਂ ਹੋ ਪਾ ਰਹੇ। ਸਾਡੇ ਕੋਲ ਕੁਛ ਕੇਂਦਰ ਤੇ ਬਚਿਆ ਹੀ ਨਹੀਂ ਜਿੱਥੇ ਜੁੜ ਸਕੀਏ, ਜਿੱਥੇ ਅਸੀਂ ਸਾਰੇ ਕਨੇ
ਨਹੀਂ, ਤੁਸੀਂ ਧਿਆਨ ਧਿਆਨ ਲਾਉਣ ਨੂੰ ਤੁਸੀਂ ਧਿਆਨ ਲਾਉਣ ਨੂੰ ਮੰਨਦੇ ਹੋ ਤੁਸੀਂ ਪਰਮਾਤਮਾ 'ਚ ਲਾਉਣ 'ਚ?
ਧਿਆਨ। ਹਾਂ ਬਿਲਕੁਲ, ਜੇ ਤੁਸੀਂ ਜੁੜਨਾ ਕਿੱਦਾਂ, ਧਿਆਨ ਜੋੜ ਜੋਗ ਜੁੜਨਾ ਕਿਸੇ ਚੀਜ਼ ਨਾਲ, ਕਿਸੇ ਸੇਧ ਲਓਗੇ, ਕਿਤੇ ਜੁੜੋਗੇ, ਧਿਆਨ ਧਿਆਓਗੇ।
ਤੇ ਧਿਆਨ
ਧਿਆਨ ਦਾ ਮਤਲਬ ਹੁੰਦਾ to focus on something, to concentrate, to connect with something.
ਹਾਂਜੀ, ਫਿਰ ਉਹ ਧਿਆਨ ਲਾਉਣਾ ਕਿੱਥੇ ਆ ਫਿਰ ਉਹ?
ਜੇ ਕੁਛ ਹੈ ਹੀ ਨਹੀਂਗਾ ਤੇ ਫਿਰ ਕਾਹਦੇ ਨਾਲ ਜੁੜੋਗੇ, ਕਿੱਥੋਂ ਸੇਧ ਲੈ ਰਹੇ?
ਨਹੀਂ, ਫਿਰ ਧਿਆਨ ਲਾਉਣਾ ਕਿੱਥੇ ਆ?
ਉਹੀ ਤੇ ਮੈਂ ਕਹਿ ਰਿਹਾ ਵੀ ਆ ਇਹ ਪਹਿਲਾਂ ਆ ਮੇਰਾ ਤੇ ਇੱਥੇ ਸਾਰਾ ਜ਼ੋਰ ਹੀ ਇਸ ਗੱਲ ਤੇ ਆ ਵੀ ਬਾਉਂਡਰੀ ਪੁਸ਼ ਕਰਨ ਤੇ ਜਗਿਆਸਾ ਤੇ ਪੈਦਾ ਕਰੋ ਵੀ ਇਹ ਫਿਰ ਪਹਿਲਾਂ ਤਾਂ ਤੁਸੀਂ ਇਹ ਤੇ ਇੱਥੇ ਤੇ ਆਓ ਵੀ ਮੈਂ ਜਿਹੜੀ ਗੱਲ ਕਰ ਰਿਹਾ ਵਾਂ ਉਹ ਜਾਇਜ਼ ਆ ਕਿ ਨਜਾਇਜ਼ ਆ। ਜੇ ਮੇਰੀ ਗੱਲ ਹੀ ਨੌਨਸੈਂਸ ਆ ਫੇਰ ਤੇ ਲੋੜ ਹੀ ਨਹੀਂ ਗੀ। ਜੇ ਸੈਂਸ ਮੇਕ ਕਰਦੀ ਹੈ ਤੇ ਫੇਰ ਆਪਾਂ ਨੂੰ ਇਹਦੇ ਇੱਥੇ ਇਹਦੇ ਪ੍ਰਤੀ ਜਗਿਆਸਾ ਪੈਦਾ ਕਰੀਏ, ਸਿੱਖ ਬਿਰਤੀ ਪੈਦਾ ਕਰੀਏ ਵੀ ਇਹ ਗੱਲ ਜੇ ਸਹੀ ਆ ਵੀ ਯਾਰ ਕੁਛ ਨਾ ਕੁਛ ਤੇ ਚਾਹੀਦਾ ਵਾ, ਜੁੜੀਏ ਕਿੱਥੇ, ਧਿਆਨ ਕਿੱਥੇ ਲਈਏ, ਫਿਰ ਉਹਦੇ ਪ੍ਰਤੀ ਆਪਣੇ ਅੰਦਰ ਪ੍ਰੇਮ, ਆਪਣੇ ਅੰਦਰ ਪਿਆਸ ਪੈਦਾ ਕਰੀਏ, ਫਿਰ ਅੱਗੇ ਅੱਗੇ ਗੱਲ ਵੀ ਉਹ ਵੀ ਗੱਲ ਕਰਾਂਗੇ। ਉਹ ਉਸੇ ਲਈ ਤੇ ਮੈਂ ਲਿਖਿਆ ਵੀ ਉਹ ਉਹ ਸਵਾਲ ਨਾ ਅਜੇ ਮੈਨੂੰ ਕਰੋ, ਅਜੇ ਅਸੀਂ ਸਾਰੇ ਸਮਝੀ ਜਾਂਦੇ ਆ ਵੀ ਅਸੀਂ ਸਾਰੇ ਸਿੱਖ ਨਹੀਂ, ਸਾਨੂੰ ਬੜੀ ਸਮਝ ਆ, ਸਾਰਿਆਂ ਨੂੰ ਬੜੀ ਸਮਝ ਆ, ਨਹੀਂ ਹੈਗੀ ਅਜੇ, ਅਜੇ ਪੀਸ ਨਹੀਂ ਤੇ ਨਹੀਂ ਹੁੰਦੇ ਤੇ ਇੰਨਾ ਰ- ਖਲਾਰਾ ਨਹੀਂ ਪਿਆ ਹੋਣਾ ਸੀਗਾ, ਇੰਨੀ ਭਟਕਣਾ ਨਹੀਂ ਹੋਣੀ ਸੀਗੀ। ਸੋ ਇਹ ਅ- ਅਸੀਂ ਤਾਂ ਅਜੇ ਆਸ ਹੀ ਪੈਦਾ ਕਰ ਰਹੇ ਹਾਂ ਵੀ ਇਹ ਹੋਪ ਆ, ਹੋਪ ਹੋ ਗਈ ਤੇ ਕੋਈ ਨਹੀਂ ਕਰ ਲਾਂਗੇ। ਕ- ਕਈਆਂ ਨਾਲ ਸਾਂਝੀ ਕੀਤੀ ਆ ਗੱਲ, ਮੈਂ ਤੁਹਾਡੇ ਨਾਲ ਵੀ ਕਿਸੇ ਦਿਨ ਕਰ ਲਾਂਗੇ। ਤੁਸੀਂ ਅਜੇ ਆਪਣੇ ਉਹ ਜਿਹੜੇ ਮੈਂ ਦੂਸਰੇ ਵੀਰ ਨੂੰ ਕਿਹਾ ਸੀ ਚਾਰ ਸਵਾਲ ਆ ਹੋਰ ਆ, ਤੁਸੀਂ ਉਹਦੇ ਤੇ ਤੇ ਆਓ। ਤੁਸੀਂ ਗੁਰਮਤਿ ਦੀ ਕੰਡੀਸ਼ਨ, ਕਿਉਂਕਿ ਇਹ ਇੱਕ ਇਹ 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 ਇਕੱਲਾ ਜਾਣਕਾਰੀ ਨਹੀਂ ਗੀ। ਜੇ ਜਾਣਕਾਰੀ ਸਾਂਝੀ ਕਰ ਦਿੱਤੀ ਤੇ ਉਸ ਜਾਣਕਾਰੀ 'ਚ ਕੁਝ ਖੂਟ ਨਾ ਨਿਕਲਿਆ ਤੇ ਫਿਰ ਇਹਦੇ ਨਾਲ ਤੁਹਾਨੂੰ ਬਿਲਕੁਲ ਤਨੋ ਮਨੋ ਮਤਲਬ ਤੁਹਾਨੂੰ ਜੁੜਨਾ ਪੈਣਾ ਇਸ ਮਾਰਗ ਤੇ, ਇਸ ਹੁਕਮ 'ਚ, ਫਿਰ ਘਰੇ ਨਹੀਂ ਮੁੜ ਸਕਦੇ। ਇਹ ਗੁਰਸਿੱਖੀ ਬਾਰ-ਬਾਰ ਕਹਿੰਦੀ ਵੀ ਸਿਰ ਲੈ ਕੇ ਆਉਣਾ, ਜੇ ਇੱਥੇ ਸੱਚ ਮਿਲ ਗਿਆ ਤੇ ਸਿਰ ਇੱਥੇ ਲਾ ਦੇਣਾ। ਫਿਰ ਐ ਨਹੀਂ ਵੀ ਇਹ ਠੀਕ ਆ ਗੱਲਾਂ ਤੇ ਪਰ ਮੈਂ ਚੱਲਿਆ ਹੁਣ, ਮੇਰਾ ਜਿਹੜਾ ਦਿਮਾਗ 'ਚ ਫਤੂਰ ਆ, ਇਹ ਮਤਲਬ ਸਿੱਧੀ ਗੱਲ ਆ, ਸਿੱਖੀ ਕਿਸੇ ਦਾ ਲਿਹਾਜ਼ ਨਹੀਂ ਕਰਦੀ ਭਾਵੇਂ ਘਰ ਦਾ ਜੰਮਿਆ ਕਿਉਂ ਨਾ ਹੋਵੇ।
ਨਹੀਂ, ਮੈਨੂੰ ਇਹ ਮੈਂ ਸਵਾਲ ਦਾ ਮੇਰਾ ਇਹ ਉਹੀ ਹੈ ਵੀ ਧਿ- ਧਿਆਨ ਲਾਉਣਾ ਕਿੱਥੇ ਆ, ਵੀ ਉਹ ਦੱਸੋ ਸਾਨੂੰ ਧਿਆਨ ਲਾਉਣਾ।
ਹਾਂ, ਮੈਂ ਤੁਹਾਨੂੰ ਦੱਸਣ ਡਿਆ ਵੀ ਤੁਸੀਂ ਪਹਿਲਾਂ ਮੰਨਦੇ ਜੇ ਵੀ ਇਹ ਇਹ ਗੱਲ ਸਹੀ ਆ ਵੀ ਵੀ ਇਹ
ਨਹੀਂ, ਸਾਨੂੰ ਸਮਝ ਨਹੀਂ ਆਈ, ਤੁਸੀਂ ਮਤਲਬ ਕੀ ਸਮਝਾਉਣਾ ਚਾਹੁੰਦੇ ਹੋ, ਸਾਨੂੰ ਪਤਾ ਨਹੀਂ ਲੱਗ ਰਿਹਾ।
ਨਹੀਂ, ਮੈਂ ਸਮਝਾਉਣਾ ਇਹ ਕਹਿ ਰਿਹਾ ਵੀ ਤੁਹਾਨੂੰ ਲੱਗਦੇ ਆ ਵੀ ਇਹ ਗੱਲ ਸਹੀ ਆ ਵੀ ਹੋਣਾ ਚਾਹੀਦਾ ਕੁਛ ਨਾ ਕੁਛ ਕਿ ਨਹੀਂ ਲੋੜ?
ਸਾਨੂੰ ਤਾਂ ਇਹੀ ਸਮਝ ਆ ਵੀ ਜਿਹੜੇ ਸ- ਸ਼ਬਦ ਵਿੱਚ ਹੀ ਧਿਆਨ ਲਾਉਣਾ, ਵੀ ਧੁਨ ਵਿੱਚ ਧਿਆਨ ਲਾਉਣਾ, ਸ਼ਬਦ ਦੀ ਧੁਨ ਉਹਦੇ ਵਿੱਚ ਧਿਆਨ ਲਾਉਣਾ।
ਕਿਹੜੇ ਸ਼ਬਦ ਚ ਲਾਉਣਾ? ਧੁਨ ਧੁਨ ਤੋਂ ਤੁਸੀਂ ਕਿੱਦਾਂ ਲਾ ਲਿਆ ਵੀ ਸ਼ਬਦ ਦਾ ਮਤਲਬ ਆਵਾਜ਼ ਆ ਜਾਂ ਕੋਈ ਨਾਦ ਆ ਜਾਂ ਕੋਈ ਘੁੰਗਰੂ ਸੁਣਨੇ ਆ ਜਾਂ ਕੋਈ ਢੋਲਕੀਆਂ ਸੁਣਨੀ ਆ ਜਾਂ ਕੁਛ ਹੋਰ ਆ ਜਾਂ ਸਾਹ ਦੀ ਆਵਾਜ਼ ਸੁਣਨੀ ਆ? ਇਹ ਕਿੱਥੇ ਲਿਖਿਆ?
ਨਹੀਂ, ਸਾਧ ਨਹੀਂ, ਵਾਹਿਗੁਰੂ ਵਾਹਿਗੁਰੂ ਸ਼ਬਦ ਵਿੱਚ ਉਹਦੀ ਧੁਨ ਵਿੱਚ ਧਿਆਨ ਲਾਉਣਾ।
ਉਹ- ਉਹਦੀ ਧੁਨ ਮਤਲਬ ਕਿ ਉਹ ਤੇ ਤੁਸੀਂ ਆਪ ਬੋਲ ਕੇ ਆਪਣੇ ਆਪ ਨੂੰ ਸੁਣਾਈ ਜਾ ਰਹੇ ਹੋ, ਉਹਦੇ ਵਿੱਚ ਕਰਤਾ ਕਿੱਥੇ ਆ ਗਿਆ?
ਵਾਹਿਗੁਰੂ ਸ਼ਬਦ ਕਰਤਾ ਤਾਂ ਵਾਹਿਗੁਰੂ ਦਾ ਨਾਂ ਹੀ ਕਰਤਾ ਵਾ।
ਨਹੀਂ, ਉਹ ਤੇ ਉਹ ਨਾਂ ਤੇ ਹੋਰ ਵੀ ਬੜੇ ਨਾਂ ਨੇਗੇ ਤੇ ਉਹ ਪਰ ਹੈ ਕੀ ਆ, ਕਿਤੇ ਧਿਆਨ ਜੁੜਨਾ ਕਿਹਦੇ ਨਾਲ?
ਹਾਂਜੀ।
ਉਹ ਤੇ ਤੁਸੀਂ ਇੱਕ ਸ਼ਬਦ ਬੋਲ ਕੇ ਸ਼ਬਦ ਨੂੰ ਨਾਲ ਜੁੜੀ ਜਾ ਰਹੇ ਜੇ ਤੇ ਖਾਲੀ ਜਗ੍ਹਾ ਬਣਾਈ ਜਾ ਰਹੇ ਜੇ, ਉਹਦੇ ਵਿੱਚੋਂ ਤੁਹਾਡੇ ਹੋਰ ਹੀ ਬਾਹਰੋਂ ਅਨੁਭਵ ਆਈ ਜਾਣੇ।
ਨਹੀਂ, ਉਹ ਉਹਦੀ ਯਾਦ, ਉਹਨੂੰ ਯਾਦ ਕਰਨਾ, ਉਹਦਾ ਨਾਮ ਆਪਾਂ ਰੱਖ ਲਿਆ, ਉਹਨੂੰ ਯਾਦ ਕਰਨਾ, ਚਾਹੇ ਰਾਮ ਕਹਿ ਲਓ, ਚਾਹੇ ਚਾਹੇ ਕੁਛ ਮਰਜ਼ੀ ਕਹਿ ਲਓ, ਯਾਦ ਕਰਨਾ ਉਹਨੂੰ।
ਕਿਹਨੂੰ ਯਾਦ ਕਰਨਾ ਭਾਜੀ? ਉਹੀ ਤੇ ਮੈਂ ਕਹਿ ਰਿਹਾ, ਯਾਦ ਕਿਹਨੂੰ ਕਰਨਾ?
ਕਰ ਕਰਤੇ ਨੂੰ, ਕਰਤੇ ਨੂੰ।
ਭਾ
ਕਰਤਾ ਮਤਲਬ ਉਹ ਦੇਖੋ ਕਰਤਾ ਕਿਹਨੂੰ ਕਹਿ ਰਹੇ ਜੇ ਤੁਸੀਂ?
ਭਾਜੀ ਕਹਿੰਦੇ ਆ ਵੀ ਧੁਨ ਧੁਨ ਕਰਤੇ ਨੂੰ ਆਪਾਂ ਧਿਆਨ ਕਰਤੇ ਚ ਲਾਉਣਾ, ਪਰ ਧੁਨ ਕਰਤਾ ਨਹੀਂ ਗੀ, ਠੀਕ ਆ।
ਹਾਂਜੀ।
ਪਰ ਤੁਸੀਂ ਇਹਦੀ ਪਿਆਸ ਪੈਦਾ ਕਰਨੀ ਆ ਵੀ ਤੁਸੀਂ ਕਰਤੇ ਨੂੰ ਲੱਭਣਾ ਵਾ, ਤੁਸੀਂ ਬੁੱਝਣਾ ਵਾ, ਤੁਹਾਡੇ ਚ ਪਿਆਸ ਹੈਗੀ ਆ।
ਹਾਂ।
ਪਿਆਸ ਤਾਂ ਹੈਗੀ, ਤਾਂ ਹੀ ਤਾਂ ਹੀ ਧਿਆਨ ਲਾਉਣਾ, ਜੇ ਪਿਆਸ ਆ ਫਿਰ।
ਹਾਂ, ਤਾਂ ਨਹੀਂ ਉਹੀ ਨਾ ਭਾਜੀ, ਅਸੀਂ ਕਿਉਂਕਿ ਜਿਹੜੀਆਂ ਹੁਣ ਸਾਡੇ ਤੱਕ ਇਹ ਗੱਲਾਂ ਬਣੀਆਂ ਵੀ ਨਾਦ ਚ ਆ, ਇਹਦੇ ਚ ਆ, ਧੁਨ ਚ ਆ, ਮਤਲਬ ਇਹ ਨਾ ਤੇ ਗੁਰਬਾਣੀ 'ਚ ਰਿਪੀਟ ਹੋ ਰਹੀਆਂ ਗੱਲਾਂ।
ਹਾਂ।
ਨਾਲੇ ਧੁਨ ਦੇ ਮਤਲਬ ਦੋ ਹੁੰਦੇ ਆ, ਇੱਕ ਹੁੰਦੀ ਆਵਾਜ਼ ਤੇ ਇੱਕ ਧੁਨ ਦੇ ਹੁੰਦਾ ਕਿਸੇ ਚੀਜ਼ ਦਾ ਫਤੂਰ, ਧੁਨ ਸਵਾਰ ਹੋ ਜਾਣੀ। ਆਪਾਂ ਕਹਿੰਦੇ ਆ ਵੀ ਉਹ ਗ- ਗੱਡੀ ਲਿਆਂਦੀ ਫਲਾਣੇ ਨੇ ਨਵੀਂ, ਉਹ ਚੌਵੀ ਘੰਟੇ ਉਹਦੇ ਤੇ ਵੈਕਸੀ ਕਰ ਕੱਪੜੇ ਮਾਰੀ ਜਾਂਦੇ, ਇੱਕੋ ਹੀ ਧੁਨ ਸਵਾਰ ਰਹਿੰਦੀ ਵੀ ਗੱਡੀ ਚਮਕਾਈ ਜਾਵਾਂ ਬਸ, ਹੋਰ ਕੋਈ ਕੰਮ ਹੀ ਨਹੀਂ ਉਹਨੂੰ, ਹੋਰ ਕਿਸੇ ਪਾਸੇ ਧਿਆਨ ਹੀ ਨਹੀਂ ਉਹਦਾ। ਸੋ ਇਹ ਹੈਗੀ ਆ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ, ਵੀ ਸੁਰਤ ਨੂੰ ਉਹਦੀ ਧੁਨ 'ਚ ਉਹਦੇ ਚੇਲੇ ਬ- ਉਹਦੇ ਪਾਸੇ ਧਿਆਨ ਰਵੇ, ਉਹਦੇ ਨਾਲ ਜੋੜ ਕੇ ਰੱਖੋ ਸ਼ਬਦ ਗੁਰੂ ਦੇ।
ਹਾਂਜੀ।
ਤੇ ਇਹ ਇੱਥੇ ਜਿਹੜਾ ਵਾ ਵੀ ਜੇ ਅਸੀਂ ਆਵਾਜ਼ ਕਰ ਲਾਂਗੇ ਵੀ ਕਿਹੜਾ ਆਵਾਜ਼, ਫਿਰ ਵਾਹਿਗੁਰੂ ਵਾਹਿਗੁਰੂ ਕਰੀ ਜਾਂਗੇ, ਫਿਰ ਕਈਆਂ ਨੂੰ ਵਾਹਿਗੁਰੂ 'ਚ ਵਿਸ਼ਨੂੰ ਦਿਖਣ ਲੱਗ ਪੈਣਾ ਵਾ, ਕਈਆਂ ਨੂੰ ਕੋਈ ਹੋਰ ਗੱਗਾ ਕੋਈ ਆ ਜਿਹੜੇ ਹੋਰ ਅਰਥ ਕੀਤੇ ਆ, ਕਈਆਂ ਨੂੰ ਕੁਛ ਲਾਈਟਾਂ ਦਿਖਣ ਲੱਗ ਪੈਣੀਆਂ, ਅੰਧਕਾਰ ਤੋਂ ਲਾਈਟ ਆ ਜੀ, ਇਹ ਪ੍ਰਕਾਸ਼ ਆ ਜੀ, ਕਿਸੇ ਨੂੰ ਕੋਈ ਘੁੰਗਰੂ ਸੁਣਨ ਲੱਗ ਪੈਣੇ ਆ।
ਹਾਂਜੀ।
ਮਤਲਬ ਉਹ ਤੇ ਫਿਰ ਕਿੰਨਾ ਕੁਛ ਉਹਦੇ ਨਾਲ ਉਹ ਵਾਹਿਗੁਰੂ ਨਾਂ ਦੇ ਥੱਲੇ ਤੇ ਤੁਸੀਂ ਕਿੰਨੀਆਂ ਕਈਆਂ ਨੂੰ ਗੁਰੂ ਨਾਨਕ ਸਾਹਿਬ ਦੀ ਫੋ- ਦਰਸ਼ਨ ਹੋ, ਕਈਆਂ ਨੇ ਕਹਿਣਾ ਮੈਂ ਵਾਹਿਗੁਰੂ ਵਾਹਿਗੁਰੂ ਜਾਪ ਕਰਦਾ ਵਾਂ, ਧਿਆਨ ਲਾਉਂਦਾ ਵਾਂ ਵੀ ਮੈਨੂੰ ਨਾ ਚੜ੍ਹੇ ਘੋੜੇ ਸਵਾਰ ਚੌ ਦਸਵੇਂ ਪਾਤਸ਼ਾਹ ਸਣੇ ਸਾਹਿਬਜ਼ਾਦੇ ਦਰਸ਼ਨ ਹੋ ਜਾਣ, ਮੈਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋ ਜਾਣ, ਉਹ ਹੋ ਜਾਣੇ ਆ ਫਿਰ। ਮਤਲਬ ਇਹ ਜਿਹੜੀ ਗੱਲ ਆ, ਇਹ ਅਸੀਂ ਆ ਮੈਂ ਆਹ ਸ਼ਬਦ ਪੜ੍ਹ ਲਈਏ, ਸਫਲ ਮੂਰਤ ਅਕਾਲ, ਅਹ ਇਹ ਤੇ ਕੱਟਿਆ ਗਿਆ ਥੱਲੇ, ਕਰ ਪੂਜਾ ਹੋਮ ਇਹ ਮਨੁਆ ਅਕਾਲ ਮੂਰਤ ਗੁਰਦੇਵਾ ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ ਸਹਿਸ ਮੂਰਤ ਨੰਨਾ ਏਕ ਤੋਹੇ। ਹੁਣ ਇੱਥੇ ਵੀ ਮੂਰਤ ਸ਼ਬਦ ਆਇਆ ਇਹਦੇ ਵਿੱਚ, ਇਹਨੂੰ ਮੈਂ ਅਰਥ ਨਹੀਂ ਕਰਨ ਡਿਆ ਅੱਜ, ਇਹ ਤੁਸੀਂ ਆਪ ਸੁਣੋਗੇ ਤੁਹਾਨੂੰ ਅੱਧਾ ਮੋਟਾ ਮੋਟਾ ਆਈਡੀਆ ਹੋਣ ਲੱਗ ਪੈਣਾ। ਸਫਲ ਮੂਰਤ ਜਾਂ ਕੀ ਨਿਰਮਲ ਸੇਵ, ਉਹਦੀ ਸੇ- ਮੂਰਤ ਸੂ- ਅਹ ਸੂਰਤ ਮੂਰਤ ਆਦ ਅਨੂਪ ਅਨੂ ਇਹ ਜਿਹੜਾ ਵਾ, ਜਿਸ ਭੇਟੀਏ ਸਫਲ ਮੂਰਤ ਕਰੇ ਸਦਾ ਕੀਰਤ ਕੀਰਤ ਕੀਰਤੀ ਕਰਨੀ ਪ੍ਰੇਜ਼, ਗੁਰ ਪ੍ਰਸਾਦ ਕੋ ਨੇਤਰੋ ਪੇਖੇ। ਕੋਈ ਕੋਈ ਨੇਤਰੋਂ ਗੁਰ ਪ੍ਰਸਾਦ ਉਹਨੂੰ ਜਾਣਦਾ ਵਾ, ਸਮਝਦਾ ਤੇ ਉਹਨੂੰ ਪੇਖਦਾ ਵਾ, ਤੇ ਸਦਾ ਕੀ ਜਿਹਦੀ ਕੀਰਤਨ ਕਰਨੀ ਹੈ। ਸੋ ਇਹ ਜਿਹੜੇ ਸ਼ਬਦ ਨੇਗੇ ਇਹ ਕਿੰਨੇ ਹੀ ਆਈ ਜਾਣੇ, ਸਫਲ ਮੂਰਤ ਗੁਰਦੇਵ। ਸੋ ਇਹ ਜਿਹੜਾ ਗੁਰ ਕੀ ਮੂਰਤ ਮਨ ਮੇ ਧਿਆਨ, ਹੁਣ ਗੁਰ ਕੀ ਜਾਂ ਗੁਰੂ ਦੀ ਨਹੀਂ ਲਿਖਿਆ ਹੋਇਆ, ਅਰਥਾਂ 'ਚ ਗੁਰੂ ਕਰ ਦਿੱਤਾ, ਹੁਣ ਅਸੀਂ ਗੁਰ ਗੁਰੂ ਦੇ ਇੱਕੋ ਕਰ ਦਿੱਤੇ। ਕਿਹੜੇ ਗੁਰ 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 ਸ਼ਬਦ, ਸਤਿਗੁਰ ਸ਼ਬਦ ਉਜਾਰੋ ਦੀਪਾ, ਇਹ ਕਿਹੜੇ ਗੁਰ ਸ਼ਬਦ ਦੀ ਗੱਲ ਹੋ ਰਹੀ ਹੈ, ਕਿਹੜੇ ਭੇਦ ਪ੍ਰਗਟ ਹੋਏ ਦੀ ਗੱਲ ਹੋ ਰਹੀ ਹੈ, ਕਿਹੜਾ ਪ੍ਰਗਟ ਹੋ ਕੇ ਮੂਰਤੀਮਾਨ ਹੋ ਗਿਆ, ਮਤਲਬ ਉਹਨੇ ਆਪਣੇ ਆਪਣੀ ਪਹਿਚਾਣ ਗੁਰਮੁਖ ਆ, ਉਹਨੇ ਆਪਣਾ ਮੁਖ ਦਿਖਾਤਾ, ਵੀ ਉਹਨੇ ਆਪਣਾ ਮਤਲਬ ਕਲੈਰਿਟੀ ਦੇ ਦਿੱਤੀ ਆ ਵੀ ਆਹ ਵਾ ਮੈਂ ਕਰਤਾ, ਇਹ ਸੱਚ ਵਾ, ਇਹ ਅਚੱਲ ਵਾ, ਇਹ ਇੱਥੇ ਜੁੜਨਾ ਵਾ, ਇਹਦਾ ਧਿਆਨ, ਇਹਦੀ ਵਿਚਾਰ ਕਰਨੀ ਆ, ਇਹਦੀ ਕੀਰਤੀ ਕਰਨੀ ਆ ਕੀਰਤਨ ਕਰਕੇ। ਸੋ ਇਹ ਇਹ ਜਿਹੜੀ ਚੀਜ਼ ਆ, ਇਹ ਹੁਣ ਇੰਨੇ ਮੈਂ ਸ਼- ਸ਼ਬਦ ਲਾਈ ਜਾਂਦਾ ਵਾਂ ਆ ਬਦਲ ਬਦਲ, ਕਈ ਵਾਰੀ ਨਾ ਆਪਾਂ ਕਈ ਪਾਸਿਓਂ ਦੇ ਦਿੰਦੇ ਆ, ਪਰ ਮੈਨੂੰ ਲੱਗਦਾ ਮੈਜੋਰਿਟੀ ਜੇ ਸਾਰੇ ਨਹੀਂ ਤੇ ਉੱਥੋਂ ਹੀ ਆ ਰਹੇ ਆ।
ਸਹਿਸ ਮੂਰਤ ਏਕੋ ਪ੍ਰਭ ਠਾਕੁਰ ਪ੍ਰਭ ਏਕੋ ਮੂਰਤ ਧਾਰੇ, ਅਕਾਲ ਮੂਰਤ ਜਿਸ ਕਦੇ ਨਾਹੀ ਖਾ ਖਾਓ, ਜਿਹੜੀ ਕਦੀ ਜਿਹਨੂੰ ਕੋਈ ਖਤਮ ਨਹੀਂ ਹੁੰਦੀ, ਖਾ ਨਹੀਂ ਸਕਦਾ, ਮਾਰ ਨਹੀਂ ਸਕਦਾ, ਅੰਤ ਨਹੀਂ ਕਰ ਸਕਦਾ, ਜਿਹੜੀ ਸਦਾ ਸਥਿਰ ਵਾ। ਅਕਾ ਅਕਾਲ ਮੂਰਤ ਹਿਰਦੇ ਧਿਆਂਦਾ ਦਿਨ ਰੈਣ ਜਪੰਥਾ, ਉਹਨੂੰ ਆਪਣੇ ਹਿਰਦੇ 'ਚ ਧਿਆਨ ਲਾਉਂਦਾ, ਉਹਨੂੰ ਜਪਦਾ, ਉਹ ਮੂਰਤ ਆ ਜਿਹੜੀ ਕਾਲ ਤੋਂ ਵੀ ਮੁਕਤ ਵਾ, ਫਿਰ ਵੀ ਮੂਰਤ ਹੈਗੀ ਆ। ਸਤਪੁਰਖ ਅਕਾਲ ਮੂਰਤ ਹਿਰਦੇ ਧਾਰੋ ਧਿਆਨ, ਆਪਣੇ ਹਿਰਦੇ ਦੇ ਵਿੱਚ ਉਹਦਾ ਧਿਆਨ ਧਰੋ। ਤੇ ਜੇ ਮੂਰਤ ਹੈ ਹੀ ਨਹੀਂ ਤੇ ਧਿਆਨ ਕਾਹਦਾ ਧਰਦੇ ਪਏ ਆ? ਕਿੱਦਾਂ ਧਰਾਂਗੇ ਧਿਆਨ, ਜੁੜਾਂਗੇ ਕਿੱਥੇ? ਕਾ- ਕਾਲੇ ਆਕਾਸ਼ ਮਤਲਬ ਐਂ ਥੋੜ੍ਹੀ ਸੋਚਾਂਗੇ ਵੀ ਇੱਕ ਕਾਲੀ ਜੀ ਬਿਲਕੁਲ ਚਾਦਰ ਵਾ, ਕੰਬਲ, ਕਾਲਾ ਕਮਰਾ ਵਾ ਜਾਂ ਕੁਛ ਵਾ। ਲੋਹਾ ਕੰਚਨ ਸਮਕਰ ਜਾਣੇ ਤੇ ਮੂਰਤ ਭਗਵਾਨਾ, ਹਰ ਕਾ ਸੰਤ ਹਰ ਕੀ ਹਰ ਮੂਰਤ ਤਿਸ ਹਿਰਦੇ ਹਰ ਨਾਮ ਮੁਰਾਰ। ਉਹ ਆ ਕਹਿੰਦੇ ਹਰ ਦਾ ਸੰਤ ਜਿਹਦੇ ਹਿਰਦੇ ਦੇ ਵਿੱਚ ਹਰ ਦੀ ਮੂਰਤ ਆ, ਨਾਮ ਉਹਦਾ। ਸਫਲ ਮੂਰਤ ਗੁਰ ਤਿਸ ਕਾ ਰੂਪ, ਜਿਹੜਾ ਗੁਰ ਸ਼ਬਦ ਵਾ ਇਹੀ ਉਹਦਾ ਰੂਪ ਆ, ਇਹੀ ਉਹਦੀ ਸਫਲ ਮੂਰਤ ਆ। ਤੇਰੀ ਮੂਰਤ ਏਕਾ ਬਹੁਤ ਰੂਪ, ਏਕਾ ਮੂਰਤ ਸਾਚਾ ਨਾਉ, ਨਿਰਵੇ ਅਕਾ ਨਿਰਵੈਰ ਅਕਾਲ ਮੂਰਤ, ਸਤਿਗੁਰ ਮੂਰਤ ਕੋ ਬਲ ਜਾਉ। ਸੋ ਇਹ ਜਿਹੜੀ ਆ ਇਹ ਸਾਨੂੰ ਅਸੀਂ ਅਜਨਮਾ ਸ਼ਬਦ ਵਰਤਦੇ ਹਾਂ, ਅਜੂਨੀ ਵਰਤਦੇ ਹਾਂ, ਹੋਰ ਵਰਤਦੇ ਹਾਂ, ਇਹ ਦੇਹ ਵੀ ਨਹੀਂ ਹੈਗੀ। ਸੋ ਇਹ ਜਿਹੜਾ ਸ- ਇਹ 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 ਇੰਨੀ ਬਾਣੀ ਇਹ ਬਾਰ-ਬਾਰ ਗੱਲ ਕਰ ਰਹੀ ਆ, ਇਹ ਇਹਦੇ ਬਾਰੇ ਅਸੀਂ ਸਾਡੇ ਵਿਦਵਾਨ ਉਹਨਾਂ ਦੀ ਸਮਝ ਨਹੀਂ ਆਈ ਜਾਂ ਜੋ ਕਾਲ ਤੇ ਉਹਨੇ ਇਹਨੂੰ ਇਗਨੋਰ ਹੀ ਕਰ ਦਿੱਤਾ ਪਾਠ ਨੂੰ। ਤੇ ਉਹ ਇਸਲਾਮ ਵਾਲਾ ਜਾਂ ਵੇਦਾਂਤ ਵਾਲਾ ਜਿਹੜਾ ਵਾ, ਅਦਵੈਤ ਵਾਲਾ, ਉਹੋ ਜਿਹਾ ਵਿਚਾਰ ਘੋਟਣ ਲੱਗ ਪਏ। ਤਾਂ ਹੀ ਤਾਂ ਅਗਲੇ ਕਹਿੰਦੇ ਆ ਵੀ ਤੁਹਾਡਾ ਸਾਡਾ ਸੇਮ ਆ, ਸਾਡੇ ਵਿਆਖਿਆਕਾਰਾਂ ਨੇ ਉਹੀ ਵਿਆਖਿਆ ਕੀਤੀਆਂ ਹੋਈਆਂ ਅਦਵੈਤੀਆਂ ਵਾਲੀਆਂ ਜਾਂ ਅ, ਨਿਰਗੁਣ ਭਗਤੀ ਵਾਲਿਆਂ ਵਾਲੀਆਂ। ਸੋ ਇਹ ਮੈਂ ਇਹ ਸਕਰੀਨਸ਼ਾਟ ਲੈ ਲੈਣਾ, ਇਹ ਚੀਜ਼ ਦੇ ਉੱਤੇ ਵਿਚਾਰੋ। ਇਹ ਇਹ ਸਾਨੂੰ ਇਹਦੀ ਜਿੰਨੀ ਜ਼ਿਆਦਾ ਸਪਸ਼ਟਤਾ ਇਹਨੂੰ ਇਹਨੂੰ ਹੀ ਘੜਨਾ ਵਾ ਸ਼ਬਦ ਨੂੰ, ਇਹ ਕਿਹੜਾ ਸ਼ਬਦ ਦੀ ਗੱਲ ਹੋ ਰਹੀ ਆ। ਸੋ ਇਹਦੇ ਮੇਰੇ ਖਿਆਲ ਉਹੀ ਲੱਗ ਗਿਆ, ਆਪਾਂ ਸਕਰੀਨਸ਼ਾਟ ਅਗਲਾ ਲਾਉਣਾ ਮੈਂ, ਸੇਮ ਹੀ ਲੱਗ ਗਿਆ।
ਹਾਂਜੀ ਸਿੰਘ ਭਾਜੀ ਤੇ ਆਪਣੇ ਸਿੰਘ ਬ੍ਰਾਂਡ ਜੀ, ਤੁਹਾਨੂੰ ਲੱਗੀ ਕੋਈ ਸਮਝ? ਮੈਂ ਮੇਰੇ ਨਹੀਂ ਕੋਈ ਸਮਝ ਕੁਛ ਆਇਆ।
ਨਹੀਂ ਸਮਝ ਨਹੀਂ ਅਜੇ ਆਪਾਂ ਸਮਝ ਵਾਲੀ ਗੱਲ ਹੀ ਨਹੀਂ ਕਰ ਰਹੇ, ਅਜੇ ਅਸੀਂ ਗੱਲ ਕਰ ਰਹੇ ਹਾਂ, ਅਜੇ ਤਾਂ ਅਸੀਂ ਗਰਾਊਂਡ ਬ੍ਰੇਕ ਕਰਦੇ ਪਏ ਹਾਂ, ਜਿਹਨੂੰ ਕਹਿੰਦੇ ਨਾ ਗਰਾਊਂਡ ਬ੍ਰੇਕਿੰਗ, ਮਤਲਬ ਵੀ ਇਹ ਸਾਡੀ ਕਿਤੇ ਬਰਫ਼ ਜੰਮੀ ਪਈ ਆ, ਇਹ ਅ- ਅਸੀਂ ਉਸ ਤੋਂ ਅੱਗੇ ਗੱਲ ਕਰ ਰਹੇ ਹਾਂ ਵੀ ਇਹ ਇਹਨੂੰ ਚੈਲੰਜ ਮੰਨੋ ਵੀ ਇਹ ਕੁਛ ਗੜਬੜ ਹੈਗੀ ਆ ਆਪਣੇ, ਸਮਥਿੰਗ is more ਇਨ ਗੁਰਸਿੱਖੀ, ਜਿਹੜੀ ਸਾਨੂੰ ਅਸੀਂ ਸਮਝੀ ਬੈਠੇ ਹਾਂ, ਦੇਖੀ ਬੈਠੇ ਹਾਂ, ਉਸ ਤੋਂ ਅੱਗੇ ਜਾਰੀ ਆ ਗੱਲ।
ਹਾਂ।
ਹੂੰ।
ਹਾਂਜੀ ਬਾਈ ਜੀ।
ਹਾਂਜੀ ਬਾਈ ਜੀ।
ਮੈਂ ਕਿਹਾ ਗੱਜਣ ਸਿੰਘ ਅੰਕਲ ਵਾਲੀ ਗੱਲ ਹੀ ਹੋ ਗਈ ਵੀਰੇ ਮੇਰੇ ਨਾਲ, ਸਮਝ ਮੇਰੇ ਵੀ ਕੁਝ ਨਹੀਂ ਲੱਗਿਆ। ਤੇ ਮੈਂ ਤੁਹਾਡੇ ਕੁਐਸਚਨ ਵੀ ਸੁਣੇ, ਮੈਨੂੰ ਰੈਲੇਵੈਂਸ ਵੀ ਨਹੀਂ ਪਤਾ ਲੱਗਿਆ ਵੀ ਉਹ ਕੁਐਸਚਨਾਂ ਦੀ ਵੀ ਕੀ ਰੈਲੇਵੈਂਸ ਆ ਨਾ ਆਪਣੇ ਵੀ ਇਹ ਟੌਪਿਕ ਦੇ ਨਾਲ, ਮੈਨੂੰ ਸਮਝੋ ਬਾਹਰ ਜੀ ਲੱਗੀ ਕਹਾਣੀ।
ਨਹੀਂ, ਉਹ ਕੁਐਸਚਨ ਤੇ ਮੇਰੇ ਆ ਨਾ, ਮੈਂ ਦੇਖੋ ਤੇ ਮੈਂ ਹੋਰ ਵੀ ਗੱਲ ਕੀਤੀ ਉਹਨੂੰ ਵੀ ਦੇਖੋ ਜਿਹੜਾ ਜਿਹੜਾ ਸੱਚ ਵਾ ਨਾ ਉਹ ਮੇਰੇ ਤੇ ਡਿਪੈਂਡ ਨਹੀਂਗਾ, ਉਹ ਉਹ ਚਾਵੇ ਕਿਸੇ ਨੂੰ ਉਹ ਉਹ ਕਰ ਸਕਦਾ।
ਹੂੰ।
ਮੈਂ ਹੈਗਾ ਇੱਕ ਮੁਲਾਜ਼ਮ ਜਿਹਾ ਬੰਦਾ ਤੇ ਅਸੀਂ ਇਹ ਗੁਰਬਾਣੀ 'ਚ ਵੀ ਆ ਵੀ ਇਹ ਮੁੱਠ ਜਿਹੜੀ ਪਾਰਖੂ ਅੱਗੇ ਖੋਲ੍ਹਣੀ ਆ, ਜਿਹੜਾ ਕਮਿਟਮੈਂਟ ਨਾਲ ਆਇਆ ਬੰਦਾ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਅੱਖਾਂ ਬੰਨ ਕੇ ਮੰਨਣਾ ਪੈਣਾ ਸਾਡਾ, ਉਹ ਨਹੀਂ ਵੀ ਉਹ ਇਹ- ਇਹਨੂੰ ਹੁਣ ਤੂੰ ਮੰਨ ਲਾ ਇਹੀ ਸੱਚ ਆ, ਇਹ ਯਕੀਨ ਕਰ। ਅਸੀਂ ਤੇ ਚੈਲੰਜ ਹੀ ਇਹ ਦਿੰਦੇ ਆ ਵੀ ਭਾਈ ਇਹਦੇ ਵਿੱਚ ਖੋਟ ਕੱਢੀ, ਜੇ ਨਾ ਨਿਕਲ ਪਾਇਆ ਪੂਰਾ ਸੱਚ ਹੋ ਗਿਆ ਵੀ ਆਹੀ ਅਖੀਰਲਾ ਸੱਚ, ਤੇ ਫੇਰ ਜੇ ਉਹ ਮਿਲ ਗਿਆ ਤੇ ਫੇਰ ਕਿਉਂ ਬਾ ਜਾਣਨਾ ਚਾਹੁੰਦਾ ਵੀ ਕਿਹਦੀ ਕਮਿਟਮੈਂਟ ਕਿਉਂ? ਜੇ ਤੂੰ ਕੋਈ ਮਕਸਦ ਆ ਜਾਣਨ ਦਾ, ਜੇ ਮਕਸਦ ਆ ਤਾਂ ਕੀ ਆ, ਜੇ ਮਕਸਦ ਤੇਰਾ ਸਹੀ ਆ ਤੇ ਫਿਰ ਤੂੰ ਉੱਤੇ ਖੜੇਂਗਾ ਵੀ ਕਿ ਨਹੀਂ ਖੜੇਂਗਾ? ਜੇ ਖੜਨਾ ਹੀ ਨਹੀਂਗਾ, ਜਨਰਲ ਨੌਲੇਜ ਲਈ ਨਹੀਂ ਅਸੀਂ ਮਤਲਬ ਇਹ ਚੀਜ਼ ਗੁਰਮਤਿ ਜਿਹੜੀ ਆ ਗੁਰਬਾਣੀ ਵੀ ਕਹਿੰਦੀ ਆ ਵੀ ਇਹ ਕੋਈ ਜਨਰਲ ਨੌਲੇਜ ਲਈ ਨਹੀਂ ਗੀ ਵੀ ਉਹ ਜਸਟ ਟਾਈਮ ਪਾਸ ਲਈ ਇਨਫੋਰਮੇਸ਼ਨ ਆ, ਬੜੀ ਅਮੁੱਲ ਆ।
ਮਕਸਦ ਬਾਈ ਜੀ ਮੈਨੂੰ ਇਉਂ ਲੱਗਦਾ, ਮੈਂ ਤੁਹਾਨੂੰ ਦੱਸਦਾ ਗੱਲ ਵੀ ਮੇਰੇ ਹਿਸਾਬ ਨਾਲ ਕੋਈ ਜਾਣ ਕੇ ਕੋਈ ਮੈਨੂੰ ਕੋਈ ਫਰਕ ਵੀ ਨਹੀਂ ਪੈਣਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਹਨਾ, ਵੀ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਕੋਈ ਫਰਕ ਵੀ ਪਊਗਾ ਜੇ ਮੈਨੂੰ ਨਾ ਵੀ ਪਤਾ ਲੱਗੇ ਜਾਂ ਕੁਝ ਵੀ ਹਨਾ।
ਹੂੰ। ਹਾਂ, ਉਹ ਉਹ- ਉਹ ਠੀਕ ਆ, ਉਹ ਤੇ ਆਪਣੀ ਪਰ ਇਹ ਤੇ ਹੁਣ ਦੇਖੋ ਇਹ ਪਤਾ ਕਿੰਨਾ ਲਈ ਆ, ਦੇਖੋ ਇਹ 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 ਮੈਂ ਤੁਹਾਨੂੰ ਦੱਸ ਦਿੰਦਾ ਨਾ, ਇਹ ਗਿਆ ਇਹ ਇਹ ਗੱਲ ਕਿੰਨਾ ਲਈ ਆ ਵੀ ਜਿਹੜੇ ਲੋਕ ਕਹਿੰਦੇ ਵੀ ਮੈਂ ਸਰਵਾਈਵ ਕਰਦਾ ਜ਼ਿੰਦਗੀ 'ਚ ਹੈ ਨਾ, ਲੋਕੀ ਉਹ ਮੈਂ ਯਾਰ ਆਪਣੀ ਲਾਈਫ ਦੇਖਣੀ ਆ, ਇੰਜੋਏ ਕਰਨੀ ਆ, ਜੇ ਉਹ ਹੈ ਨਾ ਆਪਣਾ ਕੰਮ ਕਰਨਾ ਜੇ ਉਹ, ਤੇ ਆਪਾਂ ਮੁੜ ਕੇ ਮੂਵੀ ਦੇਖਣੀ ਆ ਤੇ ਨਿਆਣੇ ਪਾਲਣੇ ਆ ਤੇ ਕਿਸੇ ਨਾਲ ਧੋਖਾ ਧੜੀ ਨਹੀਂ ਕਰਨੀ, ਉਹ ਠੀਕ ਆ, ਉਹ ਉਹ ਵਧੀਆ ਕੰਮ ਆ, ਉਹ ਤੇ ਕਰਨਾ ਹੀ ਕਰਨਾ ਸਾਰੇ।
ਹਾਂ, ਉਹ ਉਹ ਜਾਣੀ ਇੱਕ ਜਿੱਦਾਂ ਹਾਂਜੀ ਹਾਂਜੀ। ਹੂੰ
ਪਰ ਕਈ ਲੋਕ ਕਹਿੰਦੇ ਵੀ ਪਰ ਯਾਰ ਸਰਵਾਈਵ ਹੀ ਕਾਹਦੇ ਲਈ ਕਰਨਾ? ਮੈਂ ਇਹ ਕਹਿੰਦਾ ਵੀ ਮੈਂ ਸੌਖਾ ਸਰਵਾਈਵ ਕਰਨਾ, ਬੜਾ ਖੁਸ਼ੀ ਜ਼ਿੰਦਗੀ।
ਹੂੰ।
ਪਰ ਦੂਜਾ ਕਹੂਗਾ ਯਾਰ ਵੀ ਇਹਦੇ ਵਿੱਚ ਵੀ ਰਿਸਕ ਵਾ, ਕੱਲ ਨੂੰ ਹੋ ਸਕਦਾ ਵੀ ਕੱਲ ਨੂੰ ਟਾਈਮ ਪਤਾ ਨਹੀਂ ਕੈਸਾ ਆਉਣਾ, ਸਾਲਾ ਕੁਛ ਵਰਲਡ ਵਾਰ ਲੱਗ ਜੇ, ਤੇਰੀ ਲੱਤ ਬਾਂਹ ਟੁੱਟੀ ਜਾਏ, ਤੇ ਫਿਰ ਸਰਵਾਈਵ ਕਰਨਾ ਹੀ ਕਾਹਦੇ ਲਈ? ਨਾ ਹੀ ਕਰੀਏ ਸਰਵਾਈਵ, ਰਿਸਕ ਹੀ ਨਹੀਂ ਰਹੂਗਾ, ਮਤਲਬ ਨਾ ਰਹੇਗਾ ਬਾਂਹ, ਮਤਲਬ ਸਰਵਾਈਵ ਕਰਨਾ ਕਿਉਂ ਆ? ਚੰਗਾ ਕਰਨਾ ਮਾੜਾ ਕਰਨਾ ਉਹ ਤਾਂ ਬਾਅਦ ਚ ਆਊਗਾ ਨਾ। ਕੁਝ ਲੋਕ ਹੁੰਦੇ ਆ, ਸਾਰਿਆਂ ਲਈ ਨਹੀਂ ਹੈਗਾ ਇਹ, ਉਹਨਾਂ ਦੇ ਵਿੱਚ ਜਿੰਨਾ ਚ ਹੁੰਦਾ ਵੀ ਯਾਰ ਜੀਵਨ ਮਤਲਬ why I want to live, what's the point? ਮੈਂ ਬੱਚੇ ਪੈਦਾ ਕਰ ਦੂੰਗਾ, ਠੀਕ ਆ।
ਪੁਆਇੰਟ ਬਈ ਜੰਮੇ ਆ ਭਾਜੀ, ਵਧੀਆ ਵੀ ਜੰਮੇ ਆ, ਠੀਕ ਆ, ਦੁਨੀਆਦਾਰੀ ਦੇਖੋ, ਹੋਰ ਤਾਂ ਪੁਆਇੰਟ ਕੀ ਆ ਲਿਵ ਕਰਨ ਦਾ।
ਨਹੀਂ ਉਹ ਠੀਕ ਆ, ਨਹੀਂ ਤੁਹਾਡੇ ਤੁਹਾਡੇ ਲਈ ਠੀਕ ਆ, ਮੈਂ ਨਹੀਂ ਕਹਿ ਰਿਹਾ, ਪਰ ਮੈਂ ਕਹਿ ਰਿਹਾ ਵੀ ਕੁਝ ਲੋਕ ਹੁੰਦੇ ਆ ਉਹਨਾਂ ਲਈ ਇਹ ਗੁੱਡ ਇਨਫ ਨਹੀਂ ਹੁੰਦੀ ਇਹ ਜਿਹੜੀ ਐਕਸਕਿਊਜ਼ ਆ ਵੀ ਜੰਮੇ ਆ ਉਹ ਜੀ ਸਾਸ ਹੀ ਆ, ਸਾਨੂੰ ਕਿਸੇ ਨੇ ਜੰਮਿਆ, ਸਾਨੂੰ ਵੀ ਜੰਮ ਕੇ ਕਿਸੇ ਨੂੰ ਬਚਾ ਕੇ ਜਾਣਾ।
ਹੂੰ ਹੂੰ। ਓਕੇ।
ਉਹ ਕਹੂਗਾ ਯਾਰ ਮੇਰਾ ਠੇਕਾ, ਮੈਂ ਦੁਨੀਆ ਬਣਾਈ ਆ, ਦੁਨੀਆ ਬਥੇਰੀ ਜੰਮੀ ਜਾਂਦੀ ਆ, ਮੈਂ ਹਾਂਜੀ।
ਮੈਂ ਕਰ ਗਿਆ ਬਾਈ ਜੀ, ਮੈਂ ਮੈਂ ਸਮਝ ਗਿਆ ਤੁਹਾਡੀ ਗੱਲ, ਮੈਂ ਕੈਚ ਕਰ ਗਿਆ ਵੀਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮੈਂ ਤੁਹਾਡੀ ਗੱਲ ਜਮਾਂ ਸਮਝ ਗਿਆ ਹੁਣ। ਵੀ ਮੈਨੂੰ ਮੈਨੂੰ ਆਹੀ ਡਾਊਟ ਸੀ ਵੀ ਮੈਨੂੰ ਫਰਕ ਵੀ ਕੀ ਹੈ ਇਸ ਚੀਜ਼ ਦਾ ਹਨਾ, ਵੀ ਜੇ ਮੈਂ ਕਰ ਵੀ ਕੀ ਲਊਂਗਾ ਦੁਨੀਆ ਤੇ ਜਾਣ ਕੇ, ਮੈਂ ਦੁਨੀਆ ਤੇ ਸਮਾਜ ਤੇ ਮੈਂ
ਹਾਂ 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 ਹਾਂ।
ਹੂੰ।
ਕੀ ਫਰਕ ਪਾ ਸਕਦਾ ਵੀ।
ਨਹੀਂ, ਉਹ ਤਾਂ ਇਹ ਤਾਂ
ਮੈਨੂੰ ਇਦਾਂ ਲੱਗਦਾ ਵੀ ਤੁਸੀਂ ਇਦਾਂ ਗੱਲ ਮੈਨੂੰ ਸਮਝਾਉਣੀ ਚਾਹੁੰਦੇ ਹੋ ਨਾ, ਤੇ ਮੈਨੂੰ ਉਹ
ਨਹੀਂ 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 ਏਦਾਂ ਨਹੀਂ, ਨਹੀਂ ਨਹੀਂ ਨਹੀਂ, ਮੈਂ ਇਸ ਤੋਂ ਅੱਗੇ ਜਾ ਰਿਹਾ, ਮੈਂ ਜਾ
ਉਹ ਤਾਂ ਇਹ
ਅੱਛਾ,
ਰਿਹਾ।
ਜਿਹੜਾ ਇਹ ਜਿਹੜਾ ਸਵਾਲ
ਹਾਂ।
ਤੁਸੀਂ ਇਹ ਤੋਂ ਵੀ ਅੱਗੇ ਜਾ ਰਹੇ ਹੋ,
ਆ ਨਾ, ਹਾਂਜੀ, ਇਹ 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 ਜਿਹੜਾ ਸਵਾਲ ਤੁਸੀਂ ਕੀਤਾ, ਇਹ ਇਹ ਹੈਗਾ ਜਗਿਆਸੂ ਜਿਹੜੇ, ਉਹ ਉਹਨੂੰ ਹੁੰਦੇ ਵੀ ਕਿੱਥੋਂ ਅਸੀਂ ਆਏ ਆ, ਕਿੱਥੇ ਜਾਣਾ।
ਹਾਂਜੀ।
ਉਹ ਪਹਿਲਾ ਸਵਾਲ ਇਹੀ ਉੱਠਦਾ ਹੀ ਇਹ ਹੈ ਮਨ 'ਚ, ਕਿੱਥੋਂ ਆਏ ਆ ਤੇ ਕਿੱਥੇ ਜਾਣਾ ਸੀ।
ਹਾਂ, ਕਿਉਂ ਮੈਂ ਮੈਂ ਵਾਈ ਮੇਰੀ ਹੋਣ ਦਾ ਅਸਲ 'ਚ ਠੀਕ ਆ, ਮੈਂ ਸੁਣ ਲਿਆ ਵੀ ਯਾਰ ਆਹ ਨਿਆਣੇ ਪਾਲ ਲਓ, ਆ ਤੁਸੀਂ ਆ ਪੜ੍ਹਾਈ ਕਰ ਲਓ, ਇੱਥੇ ਚੰਗੀ ਨੌਕਰੀ, ਮੋਟੀ ਤਨਖਾਹ ਮਿਲ ਜੂਗੀ, ਸੌਖੇ ਰਹੋਗੇ, ਚੰਗੀ ਗੱਡੀ ਰੱਖ ਲਓਗੇ, ਏਸੀ ਘਰ 'ਚ ਰਹਿ ਲਓਗੇ ਆਰਾਮਦਾਇਕ।
ਹਾਂ ਹਾਂ ਹਾਂ
ਪਰ ਉਹ ਕਹਿੰਦਾ ਪਰ ਇਹ ਇਸੇ ਕਰਕੇ ਮੇਰਾ ਜੀਵਨ ਹੋਇਆ, ਮਤਲਬ ਜੀਣ ਲਈ ਜੇ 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 ਮੈਂ ਐ ਐ ਤੇ ਐ ਤੇ ਹੁਣ ਕਿਸੇ ਟਾਈਮ ਜੇ ਅਸੀਂ ਅੱਜ ਤੋਂ ਪੰਜ ਦਸ ਹਜ਼ਾਰ ਸਾਲ ਪਹਿਲਾਂ ਪੈਦਾ ਹੋਏ, ਉਦੋਂ ਤੇ ਇਹੀ ਹੁੰਦਾ ਵੀ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਲਓ ਤੇ ਮ- ਸ਼ਿਕਾਰ ਕਰਕੇ ਰੋਟੀ ਪਾਣੀ ਲਿਆ ਕੇ ਖਾ ਪੀ ਕੇ ਸੌਂ ਜਾਓ।
ਹਾਂ ਇਹ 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 ਸਾਡਾ ਮਕਸਦ ਥੋੜੀ ਸੀ ਇਹ। ਹਾਂ,
ਤੇ ਇਹ ਮਤਲਬ original, what is my original purpose ਆ ਦੁਨੀਆ?
ਉਹ ਤਾਂ ਜਾਨਵਰ ਵੀ ਕਰ ਰਹੇ ਆ, ਜਾਨਵਰ ਵੀ
ਵੀ ਵੀ
ਹਾਂ ਹਾਂ
ਇਹੀ ਕਰ ਰਹੇ ਆ, ਅਸੀਂ ਵੀ ਇਹੀ ਕਰ ਰਹੇ ਹਾਂ।
ਮੈਂ ਮੈਂ ਮੈਨੂੰ ਮੈਨੂੰ ਲੱਗਦਾ ਬਾਈ ਜੀ ਵੀ ਇਹੀ ਆ, ਵੀ ਮੇਰੇ ਹਿਸਾਬ ਨਾਲ ਤਾਂ ਵੀ ਇਹੀ ਆ ਵੀ ਹੁਣ ਮੈਂ ਹੋਰ ਕਰ ਵੀ ਕੀ ਸਕਦਾ, ਮੈਂ ਦੁਨੀਆ ਤੇ ਕੀ ਬਦਲ ਦੂੰਗਾ ਜੇ ਦੇਖਿਆ ਜਾਵੇ, ਆਪਦੀ ਲਾਈਫ ਇੰਜੋਏ ਕਰੀਏ।
ਹਾਂ ਨਹੀਂ, ਉਹ ਠੀਕ ਆ, ਉਹ ਨ- ਨਹੀਂ ਨਹੀਂ ਮੇ- ਮੇਰੇ ਲਈ ਦੇਖੋ, ਮੇਰੇ ਉਹ ਉਹ- ਉਹ ਜਿ- ਜਿੰਨਾ ਦੇਖੋ ਗੁਰ- ਅਸੀਂ ਜਿਹਨੂੰ ਜਿੱਥੇ ਜਿਹਨੂੰ ਜਿੱਥੇ ਸੁਖੀ ਰੱਖਿਆ ਨਾ, ਉਹਨੂੰ ਉੱਥੇ ਹੀ ਰਹਿਣਾ ਚਾਹੀਦਾ।
ਹਾਂ,
ਜਿਹਨੂੰ ਜਿੰਨੀ ਜਿਹਨੂੰ ਲੱਗਦਾ ਵੀ it's good enough for me, that's fine. ਕਈਆਂ ਲਈ ਨਹੀਂ ਹੁੰਦਾ, ਕਈਆਂ
ਹੂੰ ਹੂੰ,
ਇਹ ਸਾਰਿਆਂ ਲਈ ਨਹੀਂ, ਇਹ
ਲਈ ਇਹ
ਸਮਝ ਗਿਆ।
ਜਿਹੜੇ ਜਗਿਆ- ਜਿਹੜੇ ਜਗਿਆਸੂ ਉਹਨਾਂ ਵਾਸਤੇ ਸਵਾਲ ਆ ਵੀ ਅਸੀਂ ਕਿੱਥੋਂ ਆਏ ਆ, ਕਿੱਥੇ ਜਾਣਾ ਸੀ।
ਕਈਆਂ ਲਈ ਇਹ ਇਹ ਐਨਫ ਗੁੱਡ ਐਨਫ ਨਹੀਂ ਹੈਗਾ ਆਰਗੂਮੈਂਟ।
ਹਾਂ, ਵੀ ਕੀ ਸਾਡਾ ਕੀ ਕਾਰਨ ਆ ਇੱਥੇ ਆਉਣ ਦਾ।
ਉਹ ਕਹਿੰਦੇ ਵੀ ਮੈਂ ਕਿਹੜੀ ਕੀ ਕੰਮ ਕ- ਮਤਲਬ ਫਿਰ ਉਹ ਕੀ ਆ ਵੀ ਉਹ ਜਿਹੜਾ ਹੁਕਮ ਦੀ ਗੱਲ ਆ ਵੀ ਤੁਹਾਨੂੰ ਅਸੀਂ ਕਿਹੜੀ ਦਿਸ਼ਾ 'ਚ ਕੰਮ ਕਰੀਏ ਵੀ ਸਾਡੇ ਤੋਂ ਬਾਅਦ ਆ ਵੀ ਕਿਹੜੀ ਦਿਸ਼ਾ ਵਾ ਜਿਹੜੀ ਭਾਵੇਂ ਖੇਡ ਦੀ ਸਕ੍ਰਿਪਟ ਹੀ ਆ, ਭਾਵੇਂ ਲੌਂਗ ਟਰਮ 'ਚ ਜੇ ਦੁਨੀਆ ਮੁੱਕ ਗਈ ਤੇ ਸਾਰਾ ਕੁਝ ਮੁੱਕ ਜਾਣਾ, ਪਰ ਜਦੋਂ ਤੱਕ ਚੱਲਦੀ ਆ ਤੇ ਮੇਰਾ ਜਿਹੜਾ ਕਰੈਕਟਰ ਵਾ ਇਸ ਵੱਡੇ ਸਾਰੇ ਪਲੇ ਦੇ ਵਿੱਚ ਹੈਗਾ, ਅਸੀਂ ਕਿਹੜੀ ਸਕ੍ਰਿਪਟ ਫੋਲੋ ਕਰਨੀ ਆ।